ਪੰਜਾਬ ਯੂਨੀਵਰਸਿਟੀ ਕਾਨੂੰਨ ਸੋਧ ਬਿੱਲ ਦੋ ਹਜ਼ਾਰ ਤੇਈ ਨੂੰ ਰਾਸ਼ਟਰਪਤੀ ਦੀ ਮਨਜ਼ੂਰੀ ਨਹੀਂ ਮਿਲੀ ਹੈ। ਇਹ ਬਿੱਲ ਇੱਕੀ ਜੂਨ ਦੋ ਹਜ਼ਾਰ ਤੇਈ ਯਾਨੀ ਕਿ ਪਿਛਲੇ ਸਾਲ ਪੰਜਾਬ ਵਿਧਾਨ ਸਭਾ 'ਚ ਪਾਸ ਕੀਤਾ ਗਿਆ ਸੀ। ਇਸ ਬਿੱਲ ਮੁਤਾਬਕ ਸੂਬੇ ਦੀਆਂ ਗਿਆਰਾਂ ਯੂਨੀਵਰਸਿਟੀਆਂ ਦੀਆਂ ਵਾਈਸ ਚਾਂਸਲਰ ਦੀ ਸ਼ਕਤੀ ਰਾਜਪਾਲ ਤੋਂ ਲੈ ਕੇ ਮੁੱਖ ਮੰਤਰੀ ਨੂੰ ਦਿੱਤੀ ਗਈ ਸੀ। ਹਾਲਾਂਕਿ ਇਸ ਬਿੱਲ ਨੂੰ ਰਾਸ਼ਟਰਪਤੀ ਦੀ ਮਨਜ਼ੂਰੀ ਨਹੀਂ ਮਿਲੀ ਤੇ ਰਾਜਪਾਲ ਹੀ ਹੁਣ ਸੂਬੇ ਦੀਆਂ ਸਾਰੀ ਯੂਨੀਵਰਸਿਟੀਆਂ ਦੇ ਚਾਂਸਲਰ ਹੋਣਗੇ। ਹੁਣ ਵਿਰੋਧੀ ਰਾਸ਼ਟਰਪਤੀ ਦੇ ਫੈਸਲੇ ਦਾ ਸਵਾਗਤ ਕਰਦੇ ਵਿਖੇ।
ਰਾਸ਼ਟਰਪਤੀ ਜੀ ਨੇ ਭਗਵੰਤ ਮਾਨ ਦਾ ਸੁਪਨਾ ਕਿ ਉਹ ਯੂਨੀਵਰਸਿਟੀਆਂ ਦਾ ਵੀ ਚਾਂਸਲਰ ਹੋਵੇ, ਉਹ ਉਮੀਦ ਤੇ ਪਾਣੀ ਫੇਰਿਆ, ਕਿਉਂਕਿ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਕੰਮ ਇਹ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੈ। ਕਨਸਟੀਟਿਊਸ਼ਨ ਦੇ ਅਨੁਸਾਰ ਦੇਸ਼ ਦੇ ਅੰਦਰ ਯੂਨੀਵਰਸਿਟੀਆਂ ਦਾ ਰਾਜਪਾਲ ਹੀ ਉਹਦਾ ਚਾਂਸਲਰ ਹੋ ਸਕਦਾ ਹੈ। ਮੈਂ ਸਮਝਦਾ ਕਿ ਰਾਸ਼ਟਰਪਤੀ ਨੇ ਜੋ ਕੀਤਾ, ਉਹ ਬਿਲਕੁਲ ਠੀਕ ਕੀਤਾ।
ਪਰ ਮੁੱਖ ਮੰਤਰੀ ਸਾਹਿਬ, ਅੱਜ ਤੁਸੀਂ ਪੰਜਾਬ ਦੀ ਜਨਤਾ ਨੂੰ ਜਵਾਬ ਦਿਓ ਕਿ ਇਹ ਜਿਹੜਾ ਗੈਰ ਕਾਨੂੰਨੀ ਸੈਸ਼ਨਾਂ ਦੇ ਉੱਤੇ ਪੰਜਾਬ ਦਾ ਕਰੋੜਾਂ ਰੁਪਈਆ ਬਰਬਾਦ ਕੀਤਾ, ਉਹਦੀ ਹੁਣ ਭਰਪਾਈ ਤੁਸੀਂ ਆਪਣੀ ਨਿੱਜੀ ਜੇਬ ਚੋਂ ਕਰੋਗੇ, ਆਪਣੇ ਮੰਤਰੀਆਂ ਦੀ ਢਾਈ ਸਾਲ ਦੀ ਤਨਖਾਹ ਚੋਂ ਕਰੋਗੇ? ਕਿਉਂਕਿ ਇਹ ਤਾਂ ਬਹੁਤ ਕਰੋੜਾਂ ਰੁਪਈਆ ਤੁਸੀਂ ਇਹ ਗੈਰ ਕਾਨੂੰਨੀ ਕੰਮਾਂ ਤੇ ਖਰਚਦੇ ਹੋ। ਕਿਰਪਾ ਕਰਕੇ ਪੰਜਾਬ ਨੇ ਜਿਹੜੇ ਕੰਮ ਦੇ ਲਈ ਤੁਹਾਨੂੰ ਵੋਟ ਪਾਈ ਹੈ, ਪੰਜਾਬ ਦੇ ਲੋਕਾਂ ਦੀ ਭਲਾਈ ਦੀ ਸਕੀਮਾਂ ਦੀ ਗੱਲ ਕਰੋ, ਪੰਜਾਬ ਦੇ ਲੋਕਾਂ ਦੀ ਵੈਲਫੇਅਰ ਦੀ ਗੱਲ ਕਰੋ, ਸੂਬੇ ਦੀ ਤਰੱਕੀ ਦੀ ਗੱਲ ਕਰੋ। ਇਹ ਜਿਹੜੀ ਤੂੰ ਤੂੰ ਮੈਂ ਮੈਂ ਵਾਲੀ ਸਿਆਸਤ 'ਚ ਤੁਸੀਂ ਸੂਬੇ ਦਾ ਸਮਾਂ ਤੇ ਪੈਸਾ ਬਰਬਾਦ ਕਰ ਰਹੇ ਹੋ, ਇਹਨੂੰ ਕਿਰਪਾ ਕਰਕੇ ਹੁਣ ਬੰਦ ਕਰ ਦਿਓ।
ਸਾਲ ਦੋ ਹਜ਼ਾਰ ਤੇਈ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਬਾਬਾ ਫਰੀਦ University of Health Sciences Faridkot ਦੇ ਚਾਂਸਲਰ ਦੀ ਨਿਯੁਕਤੀ ਨੂੰ ਲੈ ਕੇ ਪੰਜਾਬ ਦੇ ਰਾਜਪਾਲ ਅਤੇ ਮੁੱਖ ਮੰਤਰੀ ਦਰਮਿਆਨ ਤਕਰਾਰ ਹੋ ਗਈ ਸੀ। ਇਸ ਤੋਂ ਬਾਅਦ ਇਸ ਬਿੱਲ ਨੂੰ ਪੰਜਾਬ ਵਿਧਾਨ ਸਭਾ 'ਚ ਲਿਆਂਦਾ ਗਿਆ ਤੇ ਪਾਸ ਕੀਤਾ ਗਿਆ। ਪਰ ਹੁਣ ਵੱਡੀ ਖਬਰ ਇਹ ਕਿ ਰਾਸ਼ਟਰਪਤੀ ਵੱਲੋਂ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਾ ਹੈ ਤੇ ਰਿਪੋਰਟਸ ਮੁਤਾਬਕ the Punjab Universities Laws Amendment Bill ਨੂੰ ਵਾਪਸ ਪੰਜਾਬ ਰਾਜ ਭਵਨ ਭੇਜ ਦਿੱਤਾ ਗਿਆ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ Punjab Tak.